ਰਹਾਉ ਦੀ ਪਹਿਲੀ ਪੰਕਤੀ ਅੰਦਰ ਮੂਰਖ ਗਾਫਲ ਦੱਸ ਰਹੇ ਆ, ਕਿਉਂ ਅਸੀਂ ਆਪਣੇ ਮੂਲ ਨੂੰ ਸੰਭਾਲਦੇ ਨਹੀਂ, ਭਾਵ ਪਹਿਚਾਣਦੇ ਨਹੀਂ। ਹਾਂ, ਹੈ ਅਸੀਂ ਮਨੁੱਖ ਹਾਂ, ਹੈ ਸਾਡੇ ਕੋਲੇ ਮਨੁੱਖਾ ਜਨਮ ਆ। ਮੂਲ ਸਮਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੇ। ਰਹਾਉ। ਇਤਨੇ ਕੋ, ਇੰਨੇ ਥੋੜੇ ਜਿਹੇ ਸਮੇਂ ਵਾਸਤੇ, ਤੁਮ, ਤੂੰ, ਕਿਆ ਗਰਬੇ, ਕਿਸ ਹੰਕਾਰ ਦੇ ਵਿੱਚ ਆ? ਗੁਰਮੁਖੋ, ਮਨੁੱਖਾ ਜਨਮ ਸਭ ਤੋਂ ਉੱਤਮ ਹੈ। ਇਹਦੇ ਵਿੱਚ ਸਮਝ, ਇਹਦੇ ਵਿੱਚ ਸੋਝੀ, ਇਹਦੇ ਵਿੱਚ ਚੰਗਾ, ਇਹਦੇ ਵਿੱਚ ਮੰਦਾ, ਇਹਦੇ ਵਿੱਚ ਨਫਾ, ਇਹਦੇ ਵਿੱਚ ਨੁਕਸਾਨ, ਇਹਦੇ ਵਿੱਚ ਲਾਭ, ਇਹਦੇ ਵਿੱਚ ਹਾਨੀ, ਇਹਦੇ ਵਿੱਚ ਦੁੱਖ, ਇਹਦੇ ਵਿੱਚ ਸੁੱਖ। ਸਾਨੂੰ ਸਭ ਕਾਸੇ ਦਾ ਪਤਾ, ਸਾਨੂੰ ਸਭ ਕਾਸੇ ਚੇਤਾ ਰਹਿੰਦਾ। 20-20 ਸਾਲ ਪੁਰਾਣਾ ਬਿਮਾਰੀ ਦਾ ਰੋਗ ਸਾਂਭੀ ਬੈਠਾ ਵਾ, 20 ਸਾਲ ਪਹਿਲਾਂ ਇਦਾਂ ਦਾ ਰੋਗ ਹੋਇਆ ਸੀ ਬਈ, 100-100 ਸਾਲ ਪੁਰਾਣਾ ਸਾਂਭੀ ਬੈਠਾ। ਪਰ ਗੁਰਮੁਖੋ, ਬਾਪੂ ਪੁੱਛਦਾ, ਅਗਲੇ ਸਵਾਸ ਦਾ ਭਰੋਸਾ ਹੈ? ਇਤਨੇ ਕੋ ਤੁਮ ਕਿਆ ਕਰਬੇ, ਕਿੰਨਾ ਕੁ ਲੰਮਾ ਸਮਾਂ ਜੀਵਨ ਆ? ਸਾਲ, 200 ਸਾਲ, ਕਿੰਨਾ ਕੁ? ਇੰਨਾ ਨਹੀਂ ਹੈ ਭਾਈ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨਾ ਜਾਣਾ। ਮਰਦਾਨਿਆ ਜੀ ਮਹਾਰਾਜ, ਇਸ ਜੀਵਨ ਦਾ ਕਿੰਨਾ ਕੁ ਭਰੋਸਾ ਜਾਣਦਾ? ਤੇ ਮੁਸਕਰਾ ਕੇ ਕਹਿੰਦਾ, ਮਹਾਰਾਜ ਦੇਖੋ, ਹੱਟੇ ਕੱਟੇ ਪਏ ਆ, ਤੰਦਰੁਸਤ ਆ, ਭਰੋਸਾ ਹੈ 5-6 ਮਹੀਨੇ ਤੇ ਲਾਵਾਂਗੇ। ਤੇ ਰਹਿਮਤਾਂ ਦਾ ਦਾਤਾ ਸਿਰ ਮਾਰਦਾ। ਤੇ ਨਾਲ ਹੀ ਉਲਟਾ ਕੇ ਫਿਰ ਸਵਾਲ ਮਰਦਾਨਾ ਕਰ ਦਿੰਦਾ, ਮਹਾਰਾਜ ਤੁਹਾਡੇ ਅਨੁਸਾਰ ਕਿੰਨੀ ਕੁ ਮੋਹਲਤ ਆ? ਮਰਦਾਨਿਆਂ, ਤਾਰ ਛੇੜ ਬਾਣੀ ਆਈ ਆ। ਸਤਵਚਨ ਮਹਾਰਾਜ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨਾ ਜਾਣਾ। ਨਾਨਕ ਬਿਨਵੈ ਤਿਸੈ ਸਰੇਵੋ, ਜਾ ਕੇ ਜੀ ਪਰਾਣਾ। ਮਰਦਾਨਿਆਂ, ਅਸੀਂ ਕੇਵਲ ਇੱਕ ਦਮ ਦੇ।